ਹੈਲੋ ਜੀ, ਲੋ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਕਰੀਮ ਸ਼ੇਅਰ ਕਰਨ ਜਾ ਰਹੀ ਹਾਂ, ਜੋ ਕਿ ਜੈਪਨੀਜ਼ ਲੋਕ ਨੇ ਜਿਹੜੇ ਉਹ ਬਹੁਤ ਜ਼ਿਆਦਾ ਇਹਨੂੰ ਯੂਜ਼ ਕਰਦੇ ਨੇ ਤੇ ਕਾਫੀ ਸਕਿਨ ਪ੍ਰੋਬਲਮਸ ਨੂੰ ਜਿਹੜੀ ਇਹ ਕਰੀਮ ਆ ਦੂਰ ਕਰਦੀ ਹੈਗੀ। ਤੇ ਇਹਦੇ ਦੋ ਤਰੀਕੇ ਨੇ ਲਗਾਉਣ ਦੇ, ਤੇ ਤੁਹਾਨੂੰ ਮੈਂ ਦੋਨੇ ਤਰੀਕੇ ਦੱਸੂਗੀ ਕਿਸ ਤਰ੍ਹਾਂ ਲਗਾਉਣੀ ਆ, ਕਿਸ ਤਰ੍ਹਾਂ ਬਣਾਉਣੀ ਆ। ਚਲੋ ਜੀ, ਅੱਜ ਤੁਹਾਡੇ ਨਾਲ ਇਹ ਬਹੁਤ ਵਧੀਆ ਜਿਹੜੀ ਕਰੀਮ ਮੈਂ ਸ਼ੇਅਰ ਕਰਨ ਲੱਗੀ ਹਾਂ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਮੈਂ ਤੁਹਾਡੇ ਨਾਲ ਕੋਈ ਰੂਟੀਨ ਨਹੀਂ ਸ਼ੇਅਰ ਕਰਨਾ, ਕੋਈ ਕੰਮ ਧੰਦੇ ਨਹੀਂ ਕਰਨੇ ਸ਼ੇਅਰ, ਹਨਾ। ਤੇ ਅੱਜ ਜਿਵੇਂ ਕਿ ਹੁਣ ਸਮਰ ਦਾ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਹਨਾ, ਬਾਹਰ ਬਹੁਤ ਜ਼ਿਆਦਾ ਗਰਮੀ, ਜਿਵੇਂ ਕਿ ਹੁਣ ਜੇਠ ਮਹੀਨਾ ਬਹੁਤ ਜ਼ਿਆਦਾ ਤਪ ਰਿਹਾ ਤੇ ਬਾਹਰ ਥੋੜਾ ਜਿਹਾ ਵੀ ਜਾਂਦੇ ਹਾਂ ਤਾਂ ਜਿਹੜਾ ਚਿਹਰਾ ਜਿਵੇਂ ਮੇਰਾ ਮੁਰਝਾਇਆ ਪਿਆ, ਇਸ ਤਰ੍ਹਾਂ ਚਿਹਰਾ ਮੁਰਝਾਏ ਮੁਰਝਾਏ ਹੋ ਜਾਂਦੇ ਨੇ, ਡਲਨੈਸ ਤੇ ਮਰਿਆ ਮਰਿਆ ਜਿਹਾ ਚਿਹਰਾ ਜਿਵੇਂ ਮੇਰਾ ਹੋਇਆ ਪਿਆ, ਜਾਂ ਫਿਰ ਟੈਨ ਵਗੈਰਾ ਹਨਾ, ਸਨ ਟੈਨ, ਉਹਦੀ ਆਪਾਂ ਨੂੰ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ। ਜਿਵੇਂ ਹੁਣ ਮੇਰੀਆਂ ਸਫਾਈਆਂ ਚੱਲ ਰਹੀਆਂ ਸੀ, ਥੋੜਾ ਬਹੁਤਾ ਤਾਂ ਚਲੋ ਮੈਨੂੰ ਧੁੱਪ ਦੇ ਵਿੱਚ ਨਿਕਲਣਾ ਪੈਂਦਾ ਹੀ ਸੀਗਾ ਹਨਾ, ਤੇ ਬਹੁਤ ਜ਼ਿਆਦਾ ਦੇਖੋ ਮੇਰਾ ਚਿਹਰਾ ਕਿੰਨਾ ਮੁਰਝਾਇਆ ਮੁਰਝਾਇਆ ਜਿਹਾ ਹੋ ਗਿਆ। ਤੇ ਉਹਦੇ ਲਈ ਅੱਜ ਮੈਂ ਬਣਾ ਰਹੀ ਹਾਂ ਕਰੀਮ। ਇਹਨੂੰ ਆਪਾਂ ਨਾਈਟ ਟਾਈਮ ਹੀ ਵਰਤਣਾ, ਚਾਹੇ ਆਪਾਂ ਇਹਨੂੰ ਨਾਈਟ ਕਰੀਮ ਹੀ ਕਹਿ ਸਕਦੇ ਹਾਂ। ਜਿਹੜੇ ਜੈਪਨੀਜ਼ ਲੋਕ ਹੁੰਦੇ ਨੇ ਉਹ ਇਹਨੂੰ ਜ਼ਿਆਦਾ, ਉਹ ਮਤਲਬ ਕਿ ਉੱਧਰ ਇਹ ਟ੍ਰੈਂਡ ਆ, ਉਹ ਜ਼ਿਆਦਾ ਇਹਨੂੰ ਯੂਜ਼ ਕਰਦੇ ਨੇਗੇ। ਚਲੋ ਅੱਜ ਆਪਾਂ ਵੀ ਬਣਾ ਕੇ ਤੁਹਾਨੂੰ ਦਿਖਾਉਣੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਇਹ ਕਰੀਮ ਜਿਹੜੀ ਮੈਂ ਕਿਵੇਂ ਬਣਾਉਂਗੀ ਤੇ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹਨਾ। ਜ਼ਿਆਦਾ ਕੁਝ ਨਹੀਂ ਚਾਹੀਦਾ ਇਹਦੇ ਲਈ, ਆਪਾਂ ਨੂੰ ਸਿਰਫ ਦੋ ਜਾਂ ਤਿੰਨ ਚੀਜ਼ਾਂ ਦੀ ਜ਼ਰੂਰਤ ਹੈਗੀ, ਜੋ ਕਿ ਆਪਣੇ ਘਰ ਦੇ ਵਿੱਚ ਹੀ ਹੁੰਦੀਆਂ ਨੇ। ਤੇ ਬਾਕੀ ਇਹ ਆਲ ਸਕਿਨ ਦੇ ਲਈ ਹੈ ਜੀ, ਸਾਰੀਆਂ ਮੇਰੀਆਂ ਭੈਣਾਂ ਵਰਤ ਸਕਦੀਆਂ ਨੇ ਇਹਨੂੰ ਬੇਝਿਜਕ ਹੋ ਕੇ ਹਨਾ, ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਜਿਹੜੇ ਮੈਂ ਆਇਲ ਕੋਈ ਵੀ ਇਹਦੇ ਵਿੱਚ ਜਿਹੜਾ ਮਿਕਸ ਕਰੂੰਗੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਤੁਹਾਨੂੰ ਸ਼ੂਟ ਕਰਦਾ ਉਹ ਤੁਸੀਂ ਜ਼ਰੂਰ ਪਾ ਲਿਓ ਹਨਾ, ਕਿਉਂਕਿ ਕਈਆਂ ਨੂੰ ਜਿਵੇਂ ਹੁਣ ਮੈਨੂੰ ਸਿਰਫ ਵਿਟਾਮਿਨ ਈ ਦਾ ਹੀ ਆਇਲ ਆ ਜਿਹੜਾ 400 ਦਾ ਹਨਾ, ਈਵੀਓਨ ਦਾ, ਉਹੀ ਸੂਟ ਕਰਦਾ। ਜਿਵੇਂ ਕਿ ਨਾਰੀਅਲ ਤੇਲ ਹੋ ਗਿਆ, ਉਹ ਵੀ ਮੈਨੂੰ ਸੂਟ ਨਹੀਂ ਕਰਦਾ। ਐਲੋਵੇਰਾ ਜੈਲ ਹੋ ਗਈ, ਉਹ ਵੀ ਮੈਨੂੰ ਘੱਟ ਸੂਟ ਕਰਦੀ ਆ। ਇਸ ਤਰ੍ਹਾਂ ਅਲੱਗ-ਅਲੱਗ ਹੁੰਦਾ, ਜਿਵੇਂ ਗੁਲਾਬ ਜਲ ਵੀ ਮੈਨੂੰ ਬਹੁਤ ਘੱਟ ਸੂਟ ਕਰਦਾ, ਸਿਰਫ ਮੈਨੂੰ ਈਵੀਓਨ ਦੇ ਜਿਹੜੇ ਵਿਟਾਮਿਨ ਈ ਦੇ ਕੈਪਸੂਲ ਹੁੰਦੇ ਨੇ ਇਹੀ ਸੂਟ ਕਰਦੇ ਨੇ ਹਨਾ। ਚਲੋ ਜੀ, ਚੱਲਦੇ ਆਪਾਂ ਕਿਚਨ 'ਚ ਤੇ ਆਪਾਂ ਦੇਖ ਲੈਂਦੇ ਹਾਂ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ। ਤੇ ਜੇਕਰ ਤੁਹਾਨੂੰ ਮੇਰੀ ਇਹ ਨਾਈਟ ਕਰੀਮ ਵਾਲਾ ਵੀਡੀਓ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਜਾਇਓ, ਹੋ ਸਕੇ ਤਾਂ ਅੱਗੇ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਕਰ ਦਿਓ ਹਨਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਚੱਲ ਕੇ ਦੇਖਦੇ ਹਾਂ ਆਪਾਂ ਪਹਿਲਾਂ ਜਿਹੜੀ ਇਹ ਕਰੀਮ ਬਣਾਵਾਂਗੇ, ਕੀ ਕੀ ਆਪਾਂ ਨੂੰ ਇਹਦੇ ਲਈ ਸਮਾਨ ਚਾਹੀਦਾ।
ਲਓ ਜੀ, ਜਿਹੜੀ ਮੈਜੀਕਲ ਕਰੀਮ ਆ ਆਪਾਂ ਇਹ ਬਣਾਉਣੀ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਜੇਕਰ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਦੇਖੋ, ਇਹ ਆਪਾਂ ਜਿਹੜਾ ਫਸਟ ਇਨਗਰੀਡੀਐਂਟ ਲੈਣਾਗਾ, ਉਹ ਲੈਣੇ ਨੇ ਆਪਾਂ ਰਾਈਸ। ਰਾਈਸ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹਦੇ ਵਿੱਚ ਵਾਈਟਨਿੰਗ ਏਜੰਟ ਕਾਫੀ ਮਾਤਰਾ ਦੇ ਵਿੱਚ ਹੁੰਦਾਗਾ ਹਨਾ। ਤੇ ਇਹਦੇ ਆਪਾਂ ਲੈਣੇ ਨੇ 4 ਚਮਚ, ਕਿਉਂਕਿ ਇਹਦੇ ਵਿੱਚੋਂ ਕਾਫੀ ਵੇਸਟਿੰਗ ਆ ਜਿਹੜੀ ਨਿਕਲੂਗੀ। 4 ਚਮਚ ਆਪਾਂ ਲੈ ਕੇ ਅੱਧਾ ਘੰਟਾ ਜਾਂ 1 ਘੰਟੇ ਲਈ ਇਹਨੂੰ ਭਿਉਣੇ ਜ਼ਰੂਰੀ ਨੇਗੇ, ਉਹ ਭਿਉਂ ਕੇ ਆਪਾਂ ਰੱਖ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲਾਂ ਸਾਫ਼ ਕਰ ਲਵਾਂਗੇ। ਸਾਫ਼ ਕਰਨੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ, ਜੋ ਵੀ ਇਹਦੇ ਵਿੱਚ ਗੰਦਗੀ ਹੈ ਹਨਾ, ਉਹ ਕੱਢਣੀ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਭਿਉਂ ਕੇ ਰੱਖ ਦੇਵਾਂਗੇ ਚੰਗੀ ਤਰ੍ਹਾਂ ਸਾਫ਼ ਕਰਕੇ। 1 ਘੰਟੇ ਜਾਂ ਅੱਧੇ ਘੰਟੇ ਬਾਅਦ ਇੱਕ ਗਲਾਸ ਇਹਦੇ ਵਿੱਚ ਆਪਾਂ ਪਾਣੀ ਦਾ ਐਡ ਕਰਾਂਗੇ ਤੇ ਇਹਨੂੰ ਆਪਾਂ ਨੇ ਨਾ ਉਬਾਲਣੇ ਨੇ ਚੰਗੀ ਤਰ੍ਹਾਂ, ਜਿੱਦਾਂ ਆਪਾਂ ਖਾਣ ਲਈ ਬਣਾਉਂਦੇ ਆ ਰਾਈਸ, ਬਸ ਥੋੜ੍ਹਾ ਵਿੱਚ ਇਹਦੇ ਆਪਾਂ ਪਾਣੀ ਛੱਡਣਾ। ਤਾਂ ਕਰਕੇ ਆਪਾਂ 4 ਚਮਚ ਦੇ ਵਿੱਚ, ਇਹਦੇ ਵਿੱਚ ਵੀ ਅੱਧੀ ਕੌਲੀ ਜਿਹੜੀ ਪਾਣੀ ਦੀ ਹੈਗੀ ਹੈਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਜਿਹੜਾ ਹੋਰ ਮਿਕਸ ਕਰਾਂਗੇ, ਕਿਉਂਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣੇ ਨੇ, ਖੁੱਲ੍ਹੇ ਉਬਾਲਣੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਅਗਲਾ ਦੱਸਾਂਗੇ ਆਪਾਂ ਕੀ ਕਰਨਾ ਗਾ। ਪਰ ਕੱਚੇ ਬਿਲਕੁਲ ਵੀ ਨਾ ਰਹਿਣ, ਬਿਲਕੁਲ ਮਤਲਬ ਕਿ ਰਿੱਝ ਜਾਣ ਜਿਹੜੇ, ਵਧੀਆ ਤਰੀਕੇ ਨਾਲ ਆਪਾਂ ਬਣਾਉਣੇ ਨੇਗੇ। ਬਿਲਕੁਲ ਵੀ ਕੱਚਾਪਣ ਨਹੀਂ ਚਾਹੀਦਾ ਇਹਦੇ ਵਿੱਚ। ਤੇ ਬਾਕੀ ਜੈਪਨੀਜ਼ ਲੋਕ ਨੇ ਜਿਹੜੇ ਇਹਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਬਹੁਤ ਵਧੀਆ ਮੈਜੀਕਲ ਜਿਹੜੀ ਕਰੀਮ ਬਣ ਕੇ ਤਿਆਰ ਹੋਊਗੀ। ਤੇ ਬਾਕੀ ਕਿੱਦਾਂ ਲਗਾਉਣੀ ਆ, ਰੈਗੂਲਰ ਜਿਹੜੀ ਆਪਾਂ ਇਹ ਲਗਾਉਣੀ ਹੈ ਜੀ, ਡੇਲੀ ਯੂਜ਼ ਕਰਨੀ, ਨਾਈਟ ਟਾਈਮ ਹੀ ਆਪਾਂ ਯੂਜ਼ ਕਰਨੀ ਹੈ, ਲਗਾਉਣੀ ਹੈਗੀ, ਦਿਨ ਦੇ ਵਿੱਚ ਨਹੀਂ ਲਗਾਉਣੀ, ਰਾਤ ਨੂੰ ਹੀ ਆਪਾਂ ਲਗਾਉਣੀ, ਤਾਂ ਥੋੜ੍ਹਾ ਵੱਧ ਫਾਇਦਾ ਹੋਊਗਾ ਇਹਦਾ, ਹੈ ਨਾ। ਬਾਕੀ ਕਿੰਨੇ ਦਿਨ ਲਈ ਸਟੋਰ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸੂਗੀ ਅੱਗੇ ਅੱਗੇ। ਚਲੋ ਜੀ, ਪਹਿਲਾਂ ਆਪਾਂ ਰਾਈਸ ਨੇ ਜਿਹੜੇ ਚੰਗੀ ਤਰ੍ਹਾਂ ਉਬਾਲ ਲੈਂਦੇ ਹਾਂ। ਰਾਈਸ ਨੇ ਜਿਹੜੇ ਉਬਲ ਚੁੱਕੇ ਨੇਗੇ ਤੇ ਆਪਾਂ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ, ਇੱਕ ਇਹਦਾ ਥਿੱਕ ਜਿਹਾ ਪੇਸਟ ਜਿਹੜਾ ਬਣਾ ਲਵਾਂਗੇ। ਚਲੋ ਜੇ ਆਪਾਂ ਪਹਿਲਾਂ ਪੇਸਟ ਬਣਾਉਂਦੇ, ਉਸ ਤੋਂ ਅੱਗੇ ਆਪਾਂ ਇਹਦੇ ਵਿੱਚ ਕੀ ਮਿਕਸ ਕਰਨਾ, ਕੀ ਕਰ ਸਕਦੇ ਹੋ ਤੁਸੀਂ ਮਿਕਸ, ਉਹ ਵੀ ਸਾਰਾ ਦੱਸਾਂਗੇ। ਮੈਂ ਇਹਦੇ ਵਿੱਚ ਕੀ ਮਿਕਸ ਕਰ ਰਹੀ ਹਾਂ, ਕਿਉਂਕਿ ਮੇਰੀ ਸਕਿਨ ਨੂੰ ਤੁਹਾਨੂੰ ਪਤਾ ਹੀ ਹੈ ਕੀ ਚੀਜ਼ ਸੂਟ ਕਰਦੀ, ਮੈਂ ਪਹਿਲਾਂ ਦੱਸ ਚੁੱਕੀ ਹੈਗੀ। ਤੇ ਚਲੋ ਆਪਾਂ ਹੁਣ ਇਹਦਾ ਦੇਖੋ ਇਸ ਤਰ੍ਹਾਂ ਪੇਸਟ ਬਣਾ ਲਿਆ। ਹੁਣ ਜਿਹੜੀ ਇਹਦੇ ਵਿੱਚੋਂ ਵੇਸਟਿੰਗ ਨਿਕਲੂਗੀ, ਉਹ ਵੀ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗ ਜੂਗਾ। ਇਸ ਤੋਂ ਜ਼ਿਆਦਾ ਤੁਸੀਂ ਹੋਰ ਫਾਈਨ ਬਣਾਉਣਾ ਚਾਹੁੰਦੇ ਹੋ ਪੇਸਟ, ਤਾਂ ਇਹਦਾ ਹੋਰ ਫਾਈਨ ਕਰ ਲੈਣਾ ਇਹਨੂੰ। ਉਸ ਤੋਂ ਬਾਅਦ ਇੱਕ ਇਸ ਤਰ੍ਹਾਂ ਮੈਂ ਚਾਹ ਪੋਨੀ ਲੈ ਲਈ। ਚਾਹ ਪੋਨੀ ਤੁਸੀਂ ਨਾ ਪਲਾਸਟਿਕ ਦੀ ਲਿਓ, ਮੈਨੂੰ ਮਿਲੀ ਨਹੀਂ ਸੀ ਪਲਾਸਟਿਕ ਦੀ, ਮੇਰੇ ਕੋਲ ਹੈਗੀ ਸੀ ਪਲਾਸਟਿਕ ਦੀ ਜਿਹੜੀ, ਉਹ ਜ਼ਿਆਦਾ ਥੋੜ੍ਹੀ ਜਿਹੀ ਬਰੀਕ ਹੁੰਦੀ ਆ। ਜਿਹੜੀ ਇਹ ਸਟੀਲ ਵਾਲੀ ਹੁੰਦੀ ਹੈ, ਥੋੜ੍ਹੀ ਜਿਹੀ ਇਹਦੇ ਵਿੱਚ ਮੋਟੀ ਜਾਲੀ ਹੁੰਦੀ ਹੈ ਲੱਗੀ ਹੋਈ। ਤੇ ਇਸ ਤਰ੍ਹਾਂ ਆਪਾਂ ਚਮਚ ਦੇ ਨਾਲ ਨਾ ਇਸ ਤਰ੍ਹਾਂ ਇਹਨੂੰ ਨੀਚੇ ਦੀ ਜਿਹੜੀ ਕਰੀਮ ਨਿਕਲੀ ਜਾਊਗੀ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਦੇਖੋ, ਇਸ ਤਰ੍ਹਾਂ ਇਹਦੀ ਕਰੀਮ ਆ ਜਿਹੜੀ ਨਿਕਲੂਗੀ, ਬਹੁਤ ਜ਼ਿਆਦਾ ਵਧੀਆ ਕਰੀਮ ਬਣ ਕੇ ਤਿਆਰ ਹੋਊ। ਅੱਗੇ ਆਪਾਂ ਇਹਦੇ ਵਿੱਚ ਹੋਰ ਵੀ ਜਿਹੜੇ ਆਇਲ ਵਗੈਰਾ ਮਿਕਸ ਕਰਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੁਸੀਂ ਕਿਹੜੇ ਕਿਹੜੇ ਕਰ ਸਕਦੇ ਹੋ ਉਹ ਵੀ। ਦੇਖੋ, ਇਸ ਤਰ੍ਹਾਂ ਇਹ ਬਹੁਤ ਸੋਹਣੀ ਕਰੀਮ ਬਣ ਜੂਗੀ। ਜਿਹੜੇ ਨੀਚੇ ਮਤਲਬ ਕਿ ਹੋਊਗੀ, ਆਪਾਂ ਉਹੀ ਯੂਜ਼ ਕਰਨੀ, ਜਿਹੜੀ ਚਾਹ ਪੋਨੀ ਦੇ ਉੱਪਰ ਹੋਊਗੀ ਉਹ ਵਾਲੀ ਆਪਾਂ ਪੇਸਟਿੰਗ 'ਚ ਜਾਊਗੀ, ਉਹ ਨਹੀਂ ਲੈਣੀ, ਹੈ ਨਾ, ਉਹ ਨਹੀਂ ਯੂਜ਼ ਕਰਨੀ। ਅੱਛਾ, ਜਿਹੜੇ ਰਾਈਸ ਹੁੰਦੇ ਨੇ, ਇਹ ਆਪਣੀ ਸਕਿਨ ਨੂੰ ਬਰਾਈਟ ਵੀ ਕਰਦੇ ਨੇਗੇ, ਜਿਹੜੇ ਸਪ੍ਰਿੰਕਲਸ ਹੁੰਦੇ ਨੇ ਉਹਨਾਂ ਨੂੰ ਵੀ ਇਹ ਦੂਰ ਕਰਦਾ, ਸਨ ਟੈਨ ਨੂੰ ਵੀ ਦੂਰ ਕਰਦਾ, ਮਤਲਬ ਕਾਫੀ ਸਕਿਨ ਪ੍ਰੋਬਲਮਸ ਨੂੰ ਇਹ ਜਿਹੜਾ। ਲੋ ਜੀ, ਨੈਕਸਟ ਜਿਹੜਾ ਆਪਾਂ ਉਹ ਵੀ ਆਪਣੀ ਕਿਚਨ ਦੇ ਵਿੱਚੋਂ ਹੀ ਪਾਵਾਂਗੇ ਆਪਾਂ ਦੁੱਧ। ਦੁੱਧ ਪਾਵਾਂਗੇ 3-4 ਚਮਚ। ਜਿਹੜਾ ਦੁੱਧ ਹੈਗਾ ਉਹ ਵਾਈਟਨਿੰਗ ਕਰਦਾ ਆਪਣੀ ਸਕਿਨ ਨੂੰ, ਹਾਈਡਰੇਸ਼ਨ, ਨੈਚੁਰਲ ਮੋਇਸਚਰਾਈਜ਼ਰ, ਜਿਹੜਾ ਆਲ ਸਕਿਨ ਟਾਈਪ ਹੈ ਜੀ ਇਹ, ਕੋਈ ਵੀ ਇਹਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਤੇ ਲੋ ਜੀ, ਦੇਖੋ ਕਿੰਨੀ ਵਧੀਆ ਫਾਈਨ ਜਿਹੜੀ ਕਰੀਮ ਆਪਣੀ ਬਣ ਕੇ ਤਿਆਰ ਹੋ ਗਈ। ਇਸ ਤਰ੍ਹਾਂ ਆਪਾਂ ਇਹਦੇ ਵਿੱਚ 3 ਤੋਂ 4 ਚਮਚ ਮਿਕਸ ਕਰਾਂਗੇ ਦੁੱਧ, ਦੇਖਾਂਗੇ ਆਪਾਂ ਨੂੰ ਕਿੰਨੀ ਕੁ ਥਿੱਕ ਜਾਂ ਫਿਰ ਕਿੰਨੀ ਕੁ ਆਪਾਂ ਨੂੰ ਕਰੀਮ ਉਹ ਚਾਹੀਦੀ ਹੈਗੀ।
ਚਲੋ, ਉਹ ਤੁਹਾਨੂੰ ਪਤਾ ਹੀ ਲੱਗ ਜੂਗਾ ਹਨਾ, ਆਪਾਂ ਨੂੰ ਕਿੰਨੀ ਚਾਹੀਦੀ ਹੁੰਦੀ ਹੈ। ਥਿਕਨੈਸ ਦਾ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ। ਦੇਖੋ, ਇਸ ਤਰ੍ਹਾਂ ਚਮਚ ਦੇ ਵਿੱਚੋਂ ਇਸ ਤਰ੍ਹਾਂ ਨੀਚੇ ਜਾ ਰਹੀ ਆ। ਲਓ ਜੀ, ਜਿਹੜਾ ਇਹਦੇ ਵਿੱਚ ਆਪਾਂ ਨੈਕਸਟ ਇਨਗਰੀਡੀਐਂਟ ਮਿਕਸ ਕਰਾਂਗੇ, ਤੁਸੀਂ ਦੋ ਤੋਂ ਦੋ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਇੱਕ ਹੋ ਗਿਆ ਮਿਲਕ, ਦੂਸਰਾ ਤੁਸੀਂ ਕੋਈ ਵੀ ਆਇਲ ਕਰ ਦੋ ਆਇਲ ਕਰਨੇ ਨੇ ਇਹਦੇ ਵਿੱਚ ਮਿਕਸ। ਮੈਂ ਸਿਰਫ ਇੱਕ ਆਇਲ ਕਰੂੰਗੀ ਮਿਕਸ। ਤੁਸੀਂ ਐਕਸਟਰਾ ਵਰਜਨ ਜੋ ਵੀ ਆਇਲ ਮਤਲਬ ਕਿ ਯੂਜ਼ ਕਰਦੇ ਹੋ, ਉਹ ਕਰ ਸਕਦੇ ਹੋ। ਮੈਂ ਇੱਥੇ ਵਿਟਾਮਿਨ ਈ ਦੇ ਕੈਪਸੂਲ ਹੀ ਲਵਾਂਗੀ। ਚਾਰ ਤੋਂ ਪੰਜ ਜਿਹੜੇ ਵਿਟਾਮਿਨ ਈ ਦੇ ਕੈਪਸੂਲ ਨੇ, ਉਹ ਮਿਕਸ ਕਰੂੰਗੀ ਮੈਂ ਇਹਦੇ ਵਿੱਚ, ਕਿਉਂਕਿ ਮੈਨੂੰ ਇਹੀ ਸੂਟ ਕਰਦੇ ਨੇ। ਤੁਹਾਨੂੰ ਕੋਈ ਓਲਿਵ ਆਇਲ ਆ, ਉਹ ਸੂਟ ਕਰਦਾ, ਤੁਸੀਂ ਉਹ ਪਾ ਸਕਦੇ ਹੋ। ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਜਾਂ ਤੁਸੀਂ ਕੋਈ ਵੀ ਐਕਸਟਰਾ ਵਰਜਨ ਆਇਲ ਯੂਜ਼ ਕਰਦੇ ਹੋ, ਪਾ ਸਕਦੇ ਹੋ, ਹੈ ਨਾ, ਕੋਈ ਦਿੱਕਤ ਨਹੀਂ ਹੈਗੀ। ਅਤੇ ਆਇਲ ਆਲ ਸਕਿਨ ਟਾਈਪ ਆ ਜੀ ਇਹ, ਕੋਈ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਆਂਗੇ। ਅਤੇ ਕੋਈ ਵੀ ਤੁਹਾਨੂੰ ਪਸੰਦ ਦਾ, ਤੁਹਾਡੀ ਮਤਲਬ ਪਸੰਦ ਜਾਂ ਤੁਹਾਡੇ ਫੇਸ ਨੂੰ ਸੂਟ ਕਰਦਾ, ਉਹ ਆਇਲ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ, ਹੈ ਨਾ। ਚਲੋ ਜੀ, ਆਪਾਂ ਚਾਰ ਤੋਂ ਜਿਹੜੇ ਪੰਜ ਕੈਪਸੂਲ ਨੇ ਵਿਟਾਮਿਨ ਈ ਦੇ ਇਹਦੇ ਵਿੱਚ ਮਿਕਸ ਕੀਤੇ ਨੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹੁਣ ਮਿਕਸ ਅਪ ਕਰ ਲਵਾਂਗੇ। ਐਡ ਮਤਲਬ ਕਰ ਲਏ, ਮਿਕਸ ਅਪ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਇਹ ਜਿਹੜੀ ਕਰੀਮ ਆ ਬਣ ਕੇ ਤਿਆਰ ਹੋ ਜੂ। ਤੁਸੀਂ ਚਾਹੋ ਤਾਂ ਇਸ ਦੇ ਨਾਲ ਤੁਸੀਂ ਨਾਰੀਅਲ ਦਾ ਇੱਕ ਚਮਚ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ, ਅਗਰ ਤੁਹਾਡੀ ਸਕਿਨ ਨੂੰ ਸੂਟ ਕਰਦਾ ਤਾਂ ਤੁਸੀਂ ਇੱਕ ਚਮਚ ਉਹ ਮਿਕਸ ਕਰ ਲੈਣਾ। ਮੈਂ ਨਹੀਂ ਪਾਇਆ। ਤਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਕਰਾਂਗੇ ਮਿਕਸ ਅਪ। ਉਸ ਤੋਂ ਬਾਅਦ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਤੁਸੀਂ ਰੱਖ ਸਕਦੇ ਹੋ ਭਰ ਕੇ, ਕੋਈ ਹੋ ਗਲਾਸ ਦਾ ਕੰਟੇਨਰ ਹੋਵੇ ਤੁਹਾਡੇ ਕੋਲੇ, ਉਹਦੇ ਵਿੱਚ। ਤੇ ਆਹ ਦੇਖੋ, ਤੁਹਾਨੂੰ ਮੈਂ ਲਾ ਕੇ ਵੀ ਦਿਖਾਉਂਦੀ, ਬਿਲਕੁਲ ਫਾਈਨ ਜਿਹੜੀ ਕਰੀਮ ਬਣ ਕੇ ਤਿਆਰ ਹੋਈ ਹੈ ਇਹ। ਜੇ ਆਪਾਂ ਗੱਲ ਕਰੀਏ ਇਹਦੀ ਲਾਈਫ ਸ਼ੈਲਫ ਦੀ ਵੀ ਕਿੰਨਾ ਟਾਈਮ ਆਪਾਂ ਇਹਨੂੰ ਰੱਖਣਾ ਕਰੀਮ ਨੂੰ, ਇਹਨੂੰ ਆਪਾਂ ਇੱਕ ਹਫ਼ਤੇ ਲਈ ਜਾਂ 5 ਦਿਨ ਲਈ ਰੱਖਣਾਗਾ। ਉਸ ਤੋਂ ਬਾਅਦ ਤੁਸੀਂ ਦੁਬਾਰਾ ਬਣਾ ਲਓ। ਇਹਨੂੰ ਰੱਖਣਾ ਆਪਾਂ ਫਰਿੱਜ ਦੇ ਵਿੱਚ, ਰੂਮ ਟੈਂਪਰੇਚਰ ਦੇ ਵਿੱਚ ਨਹੀਂ ਰੱਖਣਾ, ਕਿਉਂਕਿ ਇਹ ਖਰਾਬ ਹੋ ਜੂਗੀ। ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਣਾ, 5 ਤੋਂ 7 ਦਿਨਾਂ ਲਈ ਬਣਾ ਕੇ ਰੱਖ ਸਕਦੇ। 5 ਦਿਨਾਂ ਦੀ ਵੀ ਰੱਖ ਲਓ, 7 ਦਿਨਾਂ ਦੇ ਬਾਅਦ ਜਦੋਂ ਖਤਮ ਹੋ ਜੇ ਤਾਂ ਤੁਸੀਂ ਇਹਨੂੰ ਦੁਬਾਰਾ ਬਣਾ ਲਓ। ਇਸ ਤਰ੍ਹਾਂ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ ਤੁਸੀਂ ਇਹਨੂੰ ਭਰ ਕੇ ਰੱਖ ਦੇਵੋ ਇੱਕ ਹਫ਼ਤੇ ਲਈ ਜਾਂ 5 ਦਿਨਾਂ ਲਈ। ਬਹੁਤ ਹੀ ਜਿਹੜੀ ਵਧੀਆ ਮੈਜੀਕਲ ਕਰੀਮ ਇਹ ਬਣ ਕੇ ਤਿਆਰ ਹੁੰਦੀ ਆ। ਬਾਕੀ ਤੁਸੀਂ ਆਪ ਯੂਜ਼ ਕਰੋਗੇ ਜਦੋਂ, ਤੁਹਾਨੂੰ ਲਗਾਉਣ ਤੋਂ 30-40 ਮਿੰਟ ਬਾਅਦ ਹੀ ਪਤਾ ਚੱਲ ਜਾਊਗਾ ਵੀ ਇਹ ਕਿਸ ਤਰ੍ਹਾਂ ਦੀ ਕਰੀਮ ਆ, ਕਿੰਨੀ ਕੁ ਜ਼ਿਆਦਾ ਸ਼ਾਈਨ, ਟਨ, ਸਨ ਟੈਨ, ਮਤਲਬ ਕਾਫੀ ਪ੍ਰੋਬਲਮ, ਸਕਿਨ ਪ੍ਰੋਬਲਮਸ ਨੂੰ, ਜਿਵੇਂ ਕਿ ਆਇਲੀ ਸਕਿਨ ਹੋ ਗਈ, ਡਰਾਈ ਸਕਿਨ ਹੋ ਗਈ, ਸੈਂਸਿਟਿਵ ਸਕਿਨ ਹੋ ਗਈ। ਸੈਂਸਿਟਿਵ ਸਕਿਨ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਜਿਹੜੀ ਕਰੀਮ ਆ, ਹੈ ਨਾ। ਮੈਨੂੰ ਕਈ ਕਮੈਂਟ ਆ ਵੀ ਜਾਂਦੇ ਨੇ ਵੀ ਦੀਦੀ ਤੁਹਾਡੇ ਮਤਲਬ ਕਿ ਫੇਸ 'ਤੇ ਕਦੇ ਇਸ ਤਰ੍ਹਾਂ ਪਤਾ ਨਹੀਂ ਲੱਗਿਆ, ਕਿਉਂਕਿ ਮੈਂ ਇਸ ਤਰ੍ਹਾਂ ਯੂਜ਼ ਕਰਦੀ ਰਹਿੰਦੀ ਹਾਂ, ਤਾਂ ਕਰਕੇ ਮੇਰਾ ਫੇਸ ਆ ਜਿਹੜਾ ਉਹ ਗਲੋ ਕਰਦਾ ਰਹਿੰਦਾ ਹੈ ਨਾ। ਗਲੋਇੰਗ ਸਕਿਨ ਲਈ ਤਾਂ ਬਹੁਤ ਜ਼ਿਆਦਾ ਵਧੀਆ ਹੈਗੀ ਇਹ, ਕਾਫੀ ਸਕਿਨ ਪ੍ਰੋਬਲਮਸ ਦੇ ਲਈ ਵਧੀਆ। ਅਤੇ ਕਰੀਮ ਜ਼ਰੂਰ ਬਣਾ ਕੇ ਟਰਾਈ ਕਰੋ ਅਤੇ ਆਪਣੇ ਜੋ ਵੀ ਤੁਸੀਂ ਕੁਛ ਪੁੱਛਣਾ ਹੁੰਦਾ ਮੈਨੂੰ ਪੁੱਛ ਸਕਦੇ ਹੋ ਨਾ। ਮੈਂ ਹਰ ਇੱਕ ਕਮੈਂਟ ਦਾ ਤੁਹਾਡਾ ਰਿਪਲਾਈ ਦਊਂਗੀ, ਪੁੱਛ ਸਕਦੇ ਹੋ। ਇਸ ਤਰ੍ਹਾਂ ਮੈਨੂੰ ਵੀ ਕਾਫੀ ਮੋਟੀਵੇਸ਼ਨਲ ਮੈਂ ਹੁੰਦੀ ਹੈਗੀ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਨਾ। ਅਤੇ ਦੇਖੋ, ਇੱਥੇ ਹੈਂਡ 'ਤੇ ਵੀ ਮੈਂ ਤੁਹਾਨੂੰ ਆਪਣੇ ਲਗਾ ਕੇ ਦਿਖਾ ਰਹੀ ਹੈਗੀ। ਬਹੁਤ ਜਿਹੜੀ ਫਾਈਨ ਕਰੀਮ ਵਧੀਆ ਬਣ ਕੇ ਤਿਆਰ ਹੋਈ ਹੈਗੀ।
ਤੇ ਬਾਕੀ ਕਿਸ ਤਰ੍ਹਾਂ ਲਗਾਉਣੀ ਆ, ਉਹ ਦੋ ਤਰੀਕੇ ਨੇ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਅੱਗੇ ਆਪਾਂ ਸ਼ੇਅਰ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ। ਪਰ ਇੱਕ ਹਫ਼ਤੇ ਜਾਂ 5 ਦਿਨਾਂ ਲਈ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਿਓ। ਲਓ ਜੀ, ਆਪਾਂ ਦੱਸ ਦਿੰਦੇ ਇਹਦੇ ਦੋ ਤਰੀਕੇ ਨੇ। ਤੇ ਸਭ ਤੋਂ ਪਹਿਲਾਂ ਮੈਂ ਫੇਸ ਆਪਣਾ ਵਾਸ਼ ਕਰ ਲਿਆ। ਫੇਸ ਜਿਹੜਾ ਵਾਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੋਸਟਲੀ ਕਈ ਭੈਣਾਂ ਭੁੱਲ ਜਾਂਦੀਆਂ ਨੇ ਤੇ ਇਦਾਂ ਹੀ ਕਰੀਮ ਨੂੰ ਅਪਲਾਈ ਕਰ ਲੈਂਦੇ ਨੇ, ਪਰ ਇਹ ਨਹੀਂ ਕਰਨਾ। ਫੇਸ ਜਿਹੜਾ ਵਾਸ਼ ਆ, ਉਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਪਹਿਲਾ ਤਰੀਕਾ ਹੈਗਾ ਇਹਨੂੰ ਕਰੀਮ ਨੂੰ ਲਗਾਉਣ ਦਾ ਓਵਰਨਾਈਟ। ਅਗਰ ਤੁਸੀਂ ਓਵਰਨਾਈਟ ਇਹਨੂੰ ਲਗਾ ਕੇ ਰੱਖਦੇ ਹੋ ਤਾਂ ਮਤਲਬ ਜੇ ਜ਼ਿਆਦਾ ਵਧੀਆ ਰਿਜ਼ਲਟ ਲੈਣਾ ਤੁਸੀਂ ਨਾ, ਤਾਂ ਤੁਸੀਂ ਇਹਨੂੰ ਓਵਰਨਾਈਟ ਹੀ ਰੱਖੋ ਕਰੀਮ ਨੂੰ। ਜਿੱਦਾਂ ਆਪਾਂ ਨਾਈਟ ਕਰੀਮ ਲਗਾਉਂਦੇ ਹਾਂ ਕੋਈ ਵੀ, ਉਸ ਤਰ੍ਹਾਂ ਲਗਾਓ, ਪੂਰੀ ਰਾਤ ਇਹਨੂੰ ਇਸ ਤਰ੍ਹਾਂ ਲੱਗੇ ਰਹਿਣ ਦਿਓ ਆਪਣੇ ਫੇਸ 'ਤੇ। ਸਵੇਰੇ ਉੱਠ ਕੇ ਆਪਣਾ ਸਵੇਰੇ ਤਾਜ਼ੇ ਪਾਣੀ ਨਾਲ ਫੇਸ ਵਾਸ਼ ਕਰ ਲਓ। ਇਸ ਤਰ੍ਹਾਂ ਜਿਹੜਾ ਬਹੁਤ ਵਧੀਆ ਰਿਜ਼ਲਟ ਮਿਲੂਗਾ। ਅਗਰ ਤੁਹਾਨੂੰ ਕੋਈ ਇਰੀਟੇਸ਼ਨ ਹੁੰਦੀ ਹੈਗੀ ਵੀ ਨਹੀਂ, ਮਤਲਬ ਚਿਪਚਿਪਾ ਜਿਹਾ ਲੱਗਦਾ ਹੈ ਨਾ, ਤਾਂ ਤੁਸੀਂ ਦੂਸਰਾ ਤਰੀਕਾ ਜਿਹੜਾ ਇਹਨੂੰ ਅਪਲਾਈ ਕਰਨ ਦਾ ਹੈਗਾ, ਉਹ ਜਿਵੇਂ ਕਿ 10-15 ਮਿੰਟ ਇਹਦੀ ਆਪਾਂ ਕਰੀਮ ਦੀ ਮਸਾਜ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਖਾਣਾ ਖਾਣ ਤੋਂ ਬਾਅਦ ਹੈ ਨਾ, 10 ਮਿੰਟ ਇਸ ਕਰੀਮ ਦੀ ਆਪਾਂ ਮਸਾਜ ਕਰਕੇ 30 ਤੋਂ 40 ਜਿਹੜੇ ਮਿੰਟ ਆਪਾਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰਕੇ ਰੱਖਣਾ ਕਰੀਮ ਨੂੰ। 40 ਮਿੰਟ ਰੱਖੋ। 40 ਮਿੰਟ ਤੋਂ ਬਾਅਦ ਆਪਣਾ ਫੇਸ ਆ ਜਿਹੜਾ ਮਤਲਬ ਕਿ ਤਾਜ਼ੇ ਪਾਣੀ ਨਾਲ ਸਾਫ਼ ਕਰ ਲਵੋ। ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੂਗਾ। ਤਾਂ ਵੀ ਜੇ ਤੁਸੀਂ 40 ਮਿੰਟ ਰੱਖਦੇ ਹੋ, ਉਹ ਤੁਹਾਨੂੰ 40 30-40 ਮਿੰਟਾਂ ਬਾਅਦ ਪਤਾ ਲੱਗ ਜੂ ਵੀ ਕੀ ਇਹਦੇ ਰਿਜ਼ਲਟ ਨੇ, ਕਿੰਨੀ ਵਧੀਆ ਜਿਹੜੀ ਇਹ ਕਰੀਮ ਆ। ਅਗਰ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੁੰਦੀ ਤਾਂ ਤੁਸੀਂ ਪੂਰਾ ਵਧੀਆ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗੀ ਵੀ ਤੁਸੀਂ ਇਹਨੂੰ ਓਵਰਨਾਈਟ ਰੱਖੋ, ਪੂਰੀ ਰਾਤ ਲਗਾ ਕੇ ਰੱਖੋ, ਤਾਂ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਜਿਹੜਾ ਵਧੀਆ ਮਿਲਣਾ ਗਾ ਹੈ ਨਾ। ਅਤੇ ਬਾਕੀ ਜਿਹੜੀ ਇਹ ਕਰੀਮ ਹੈਗੀ, ਇਹ ਜਿਵੇਂ ਕਿ ਹਾਂ ਓਇਲੀ ਸਕਿਨ ਹੋ ਗਈ ਹੈ ਨਾ, ਕਈਆਂ ਭੈਣਾਂ ਦੀ ਓਇਲੀ ਆ ਸਕਿਨ ਆ, ਜਾਂ ਮਤਲਬ ਕਿ ਸੈਂਸਟਿਵ ਸਕਿਨ ਆ ਗਈ, ਡਰਾਈ ਸਕਿਨ ਆ, ਸੈਂਸਟਿਵ ਸਕਿਨ ਲਈ ਤਾਂ ਬਹੁਤ ਜ਼ਿਆਦਾ ਵਧੀਆ ਇਹ ਹੈ ਨਾ। ਜੈਪਨੀਜ਼ ਅਤੇ ਕੋਰੀਅਨਸ ਲੋਕ ਨੇ ਜਿਹੜੇ ਇਹਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਇਹੀ ਕਰੀਮ ਯੂਜ਼ ਕਰਦੇ ਨੇ ਉਹ। ਅਤੇ ਬਾਕੀ ਬਹੁਤ ਜ਼ਿਆਦਾ ਵਧੀਆ ਜਿਹੜੀ, ਕਿਉਂਕਿ ਕਈ ਕੁਐਸਚਨ ਕਈ ਵਾਰ ਆ ਜਾਂਦੇ ਸੀ, ਜਿੱਦਾਂ ਮੈਂ ਆਪਣੀ ਸਾਂਝੇ ਵਾਲੀ ਪਾਈ ਸੀ, ਉੱਥੇ ਵੀ ਕਈ ਕੁਐਸਚਨ ਆਏ ਸੀਗੇ ਮੈਨੂੰ, ਪੁੱਛਦੇ ਸੀ ਵੀ ਤੁਹਾਡਾ ਫੇਸ ਇਸ ਤਰ੍ਹਾਂ ਲੱਗਦਾ ਨਹੀਂ। ਮਤਲਬ ਕਿ ਇੱਕ ਨੇ ਮੈਨੂੰ ਕਿਹਾ ਵੀ ਸੀ ਵੀ ਪਿੱਕ ਲਗਾ ਕੇ ਤੁਸੀਂ ਦੱਸੋ, ਵੀ ਸਾਨੂੰ ਪਿੱਕ ਲਗਾ ਕੇ ਦਿਓ ਜਾਂ ਆਪਣਾ ਕੋਈ ਵੀ ਲਗਾਓ। ਵੀਡੀਓ 'ਤੇ ਮੈਂ ਪਿੱਕ ਵੀ ਲਗਾਈ ਸੀ ਵੀ ਮੇਰਾ ਪਹਿਲਾਂ ਕਿਸ ਤਰ੍ਹਾਂ ਦਾ ਫੇਸ ਸੀ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਆਉਂਦਾ ਸੀ, ਕਿਉਂਕਿ ਲੱਗਦਾ ਵੀ ਨਹੀਂ ਸੀ ਇਸ ਤਰ੍ਹਾਂ ਕਰੀਮ ਵਗੈਰਾ ਜਾਂ ਕੋਈ ਫੇਸ ਪੈਕ ਹੋ ਗਿਆ ਮੈਂ ਬਣਾ ਕੇ ਲਗਾਉਂਦੀ ਰਹਿੰਦੀ ਹਾਂ, ਕਿਉਂਕਿ ਆਪਣਾ ਮੇਰਾ ਚਿਹਰਾ ਬਹੁਤ ਜ਼ਿਆਦਾ ਜਿਹੜਾ ਖਰਾਬ ਸੀ। ਇਸ ਤਰ੍ਹਾਂ ਘਰ ਦੇ ਜਿਹੜੇ ਹੋਮਮੇਡ ਪੈਕ ਹੋ ਗਏ ਜਾਂ ਕਰੀਮ ਹੋ ਗਏ, ਇਹ ਬਾਜ਼ਾਰ ਵਾਲਿਆਂ ਨਾਲੋਂ ਬਹੁਤ ਜ਼ਿਆਦਾ ਜਿਹੜੇ ਵਧੀਆ ਹੁੰਦੇ ਨੇ। ਅਗਰ ਤੁਸੀਂ ਇਹ ਕਰੀਮ ਬਣਾਉਂਦੇ ਹੋ ਤਾਂ ਬਾਜ਼ਾਰ ਵਾਲੀ ਜਿਹੜੀ ਮਤਲਬ ਕਿ <laughs> ਡੁਪਲੀਕੇਟ ਕਰੀਮ ਹੁੰਦੀ, ਉਹ ਤੁਸੀਂ ਲੈਣੀ ਭੁੱਲ ਜਾਓਗੇ। ਇਹ ਮੇਰਾ ਮਤਲਬ ਕਿ ਦਾਅਵਾ ਜੀ। ਬਹੁਤ ਵਧੀਆ ਇਹ ਕਰੀਮ ਬਣ ਕੇ ਤਿਆਰ ਹੋਊਗੀ, ਤੁਸੀਂ ਜ਼ਰੂਰ ਟਰਾਈ ਕਰਿਓ। ਅਗਰ ਤੁਸੀਂ ਕੋਈ ਕੁਛ ਪੁੱਛਣਾ ਤਾਂ ਮੈਨੂੰ ਪੁੱਛ ਸਕਦੇ ਹੋਗੇ, ਕਿਉਂਕਿ ਇਸ ਤਰ੍ਹਾਂ ਮੈਂ ਵੀ ਮੋਟੀਵੇਸ਼ਨਲ ਹੁੰਦੀ ਹਾਂ, ਮੈਨੂੰ ਵੀ ਜ਼ਿਆਦਾ ਵਧੀਆ ਲੱਗਦਾ ਹੈ ਨਾ ਕਿ ਮੇਰੀ ਕੋਈ ਦੱਸੀ ਹੋਈ ਚੀਜ਼ ਨਾਲ ਤੁਹਾਨੂੰ ਫਾਇਦਾ ਹੋ ਰਿਹਾ, ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਨਾ, ਜਦੋਂ ਤੁਸੀਂ ਮੈਨੂੰ ਕਮੈਂਟ ਵਿੱਚ ਲਿਖਦੇ ਹੋ ਵੀ ਹਾਂ ਦੀਦੀ ਫਾਇਦਾ ਹੋਊਗਾ, ਹੋਇਆ ਜਾਂ ਹੋਇਆ ਤੁਹਾਨੂੰ ਹੋਣਾ ਹੈ ਨਾ, ਉਹ ਲਿਖੋਗੇ ਤਾਂ ਮੈਨੂੰ ਬਹੁਤ ਜ਼ਿਆਦਾ ਜਿਹੜਾ ਵਧੀਆ ਲੱਗੂਗਾ। ਇਹ ਦੋ ਤਰੀਕੇ ਨੇ।
ਦੋਨਾਂ ਤਰੀਕਿਆਂ 'ਚੋਂ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਗਾ, ਉਹ ਤਰੀਕਾ ਤੁਸੀਂ ਅਪਣਾ ਸਕਦੇ ਹੋਗੇ। ਕਰੀਮ ਇਸ ਤਰੀਕੇ ਨਾਲ ਬਣਾ ਕੇ ਲਗਾ ਸਕਦੇ ਹੋ, ਬਹੁਤ ਵਧੀਆ ਜਿਹੜੀ ਕਰੀਮ ਆ। ਅਤੇ ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਕਰੀਮ ਨਾਲ ਕੋਈ ਵੀ ਫਾਇਦਾ ਲੱਗਿਆ ਤੁਹਾਨੂੰ ਹੈ ਨਾ, ਤਾਂ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਮੈਂ ਚਾਹੁੰਦੀ ਵੀ ਜਿਹੜੀ ਜਿਵੇਂ ਕਿ ਹੁਣ ਸਮਰ ਆ ਗਈ, ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈਗੀ, ਬਹੁਤ ਜ਼ਿਆਦਾ ਸਨ ਟੈਨ ਹੋ ਰਿਹਾ, ਡਲਨੈਸ ਹੋ ਰਿਹਾ, ਮਰੀ ਮਰੀ, ਮਤਲਬ ਕਿ ਜਿਹੜਾ ਮਤਲਬ ਆਪਣਾ ਚਿਹਰਾ ਮਰਿਆ ਮਰਿਆ ਹੋ ਰਿਹਾ ਬਹੁਤ ਜ਼ਿਆਦਾ ਹੈ ਨਾ, ਬੇਜਾਨ ਮਤਲਬ ਕਿ ਹੋ ਰਿਹਾ ਹੈਗਾ। ਇਹ ਜਿਹੜੀ ਸਮਰ ਸਪੈਸ਼ਲ ਕਰੀਮ ਆਗੀ, ਬਹੁਤ ਵਧੀਆ, ਮਤਲਬ ਹੁਣ ਇਹਦੀ ਜ਼ਰੂਰਤ ਆ ਗਈ ਹੈ ਨਾ। ਮੈਂ ਬਣਾ ਲਈ, ਇੱਕ ਹਫ਼ਤੇ ਦੀ ਬਣਾਈ ਹੈ। ਤੁਸੀਂ ਵੀ ਇਹਨੂੰ ਇੱਕ ਹਫ਼ਤੇ ਦੀ, 5 ਦਿਨਾਂ ਦੀ ਬਣਾ ਕੇ ਸਟੋਰ ਕਰ ਲਓ ਫਰਿੱਜ ਦੇ ਵਿੱਚ, ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਰੱਖਿਓ ਨਾ, ਫਿਰ ਵਧੀਆ ਰਹੂਗੀ। ਜੇ ਆਪਾਂ ਇਹਨੂੰ ਰੂਮ ਟੈਂਪਰੇਚਰ 'ਤੇ ਰੱਖਾਂਗੇ ਤਾਂ ਇਹਨੇ ਖਰਾਬ ਹੋ ਜਾਣਾ, ਰੱਖਣੀ ਆਪਾਂ ਇਹ ਫਰਿੱਜ ਦੇ ਵਿੱਚ ਹੀ ਹੈਗੀ। ਚਲੋ ਜੀ, ਤੁਸੀਂ ਵੀ ਬਣਾਓ ਅਤੇ ਕਰੀਮ ਲਗਾ ਕੇ ਆਪਣੇ ਜੋ ਵੀ ਰਿਜ਼ਲਟ ਹੋਣਗੇ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰ ਲੈਣਾ, ਕਿਉਂਕਿ ਮੈਨੂੰ ਵਧੀਆ ਲੱਗੂਗਾ ਹੈ ਨਾ। ਲਓ ਜੀ, ਜੈਪਨੀਜ਼ ਤੇ ਕੋਰੀਅਨਸ ਲੋਕਾਂ ਦੀ ਮੈਜੀਕਲ ਜਿਹੜੀ ਇਹ ਕਰੀਮ ਆ, ਤੁਸੀਂ ਬਣਾਓ ਤੇ ਆਪਣੇ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਿਓ। ਤੇ ਇਸ ਤੋਂ ਹੋਰ ਵੀ ਵਧੀਆ ਵਧੀਆ ਆਪਾਂ ਕੋਈ ਕਰੀਮ, ਫੇਸ ਪੈਕ ਮੈਨੂੰ ਕਰਿਓ ਮੈਸੇਜ, ਮੈਂ ਬਣਾਉਂਗੀ ਜ਼ਰੂਰ ਤੁਹਾਡੇ ਲਈ। ਚਲੋ ਜੀ, ਫਿਰ ਇਸ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਧੀਆ ਬਲੌਗ ਨਾਲ। Bye bye, take care.